ਵੱਡੀ ਬੱਜਰ ਗਲਤੀ ਕੀਤੀ ਆ ਉਸ ਵੇਲੇ ਕਿਸਾਨਾਂ ਨੇ ਹੁਣ ਤਾਂ ਆਪਸ ਵਿੱਚ ਲੜਪੇ ਨਾ ਉਸ ਵੇਲੇ ਆ ਡੱਲੇ ਵਾਲ ਵੀ ਵਿਚੇ ਸੀ ਉਸ ਵੇਲੇ ਦੀਪ ਨੇ ਮੈਨੂੰ ਕਿਹਾ ਸੀ ਕਿ ਇਹਨਾਂ ਨੂੰ ਇੱਕ ਗੱਲ ਸਮਝਾਓ ਮੋਰਚਾ ਨਾ ਚੱਕਣ ਮੈਂ ਕਿਹਾ ਸੀ ਮੋਰਚਾ ਨਾ ਚੱਕੋ ਇਹ ਕਹਿੰਦੇ ਸਰਕਾਰ ਕਹਿੰਦੀ ਹੈ 45 45 ਦਿਨ ਦਾ ਪ੍ਰੋਸੈਸ ਹੈ ਜੇ ਅਸੀਂ ਲਿਖ ਕੇ ਦੇਣਾ ਅਸੀਂ ਕਿਹਾ ਸੀ 45 ਦਿਨ ਦੀ بجائے 2 ਮਹੀਨੇ ਬੈਠੋ ਉਰੇ ਸ਼ਕਰਾਨੇ ਦੇ ਪਾਠ ਕਰਾ ਕੇ ਨਗਾਰੇ ਵੱਜਦੇ ਜਾਵਾਂਗੇ ਲੇਕਿਨ ਨਹੀਂ ਪਹਿਲੇ ਇਹ ਅਲੱਗ ਅਲੱਗ ਸੀਗੇ 32 34 ਬਣਾਈ ਫਿਰਦੇ ਨੇ ਇਹ ਕਾਮਰੇਡਾਂ ਬਾਰੇ ਦੀਪ ਦੱਸ ਗਿਆ ਤੀ ਇਹ ਕੁੱਤੇ ਦੇ ਹੱਟ ਨੇ ਸਾਰੇ ਇਹਨਾਂ ਨੂੰ ਪੰਜਾਬ ਨੂੰ ਸਿੱਖ ਪੰਥ ਨੂੰ ਇਹਨਾਂ ਦੇ ਬਿਲਕੁਲ ਅਤਵਾੜ ਨਹੀਂ ਕਰਨਾ ਚਾਹੀਦਾ ਇਹ ਬਹੁਤ ਹੀ ਗਲਤ ਬੰਦੇ ਨੇ ਇਹਨਾਂ ਨੇ ਬੰਦੇ ਮਰਾਉਣੇ ਨੇ ਪੰਜਾਬ 'ਚ ਅਸੀਂ ਕਿਸੇ ਕੀਮਤ ਤੇ ਬੰਦੇ ਮਰਨ ਨਹੀਂ ਦੇਣੇ ਸਾਡੇ ਅਸੀਂ ਆਪਣੇ ਬੰਦਿਆਂ ਦੇ ਨਾਲ ਪੰਜਾਬ ਦੇ ਨਾਲ ਖੜਨਾ ਇਹਨਾਂ ਕਾਮਰੇਡਾਂ ਦਾ ਸਾਡਾ ਸਿੱਖ ਪੰਥ ਦਾ ਕੋਈ ਵਾਅ ਵਾਸਤਾ ਨਹੀਂ ਜਗਜੀਤ ਸਿੰਘ ਢੱਲੇਵਾਲ ਤਾਂ 13 ਤਰੀਕ ਦੀ ਕੱਲ ਦੀ ਕਾਲ ਦੇ ਰਹੇ ਨੇ ਵੀ ਦਿੱਲੀ ਜਾਣਾ ਰਾਜਵਾਲ ਸਾਹਿਬ ਹੁਣ ਉਗਰਾਹਾ ਉਹ ਕਹਿੰਦੇ ਵੀ 16 ਤਰੀਕ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਉਹਨੂੰ ਉਹ ਦੇਖਦੇ ਹਾਂ ਬਿਲ ਅਲਗ ਅਲਗ ਲੱਗਦਾ ਵੀ ਦੋ ਪਾਰਟ ਹੋ ਚੁੱਕੀਆਂ ਪਾਰਟੀਆਂ ਜਿਹੜੀ ਇਹਨਾਂ ਨੇ ਗਲਤੀ ਕੀਤੀ ਹੈ ਉਹਦਾ ਖਿਆਮਜਾ ਭੁਗਤ ਰਹੇ ਨੇ ਉਸ ਵੇਲੇ ਇਹਨਾਂ ਨੇ ਮੋਰਚਾ ਚੱਕ ਕੇ ਭੱਜੇ ਇਹ ਕਿ ਪੰਜਾਬ ਚ ਚੋਣਾਂ ਸੀਆਂ ਰਾਜੇਵਾਲ ਵਰਗੇ ਜਿਹੜੇ ਕਦੇ ਪਿੰਡ ਦੇ ਮੈਂਬਰ ਪੰਚਾਇਤ ਨਹੀਂ ਬਣੇ ਇਹਨਾਂ ਨੇ ਮੁੱਖ ਮੰਤਰੀ ਦੀਆਂ ਫੀਲਿੰਗਾਂ ਲਈਆਂ ਤੇ ਅਜੋ ਖਿਆਮਜਾ ਭੁਗਤ ਰਹੇ ਨੇ ਫੇਰ ਚੱਲ ਪਏ ਦਿੱਲੀ ਨੂੰ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਹਾਲੇ ਅਸੀਂ ਕੋਈ ਸਾਥ ਨਹੀਂ ਦੇ ਰਹੇ ਐਮੀ ਮੈਂ ਝੂਠ ਬੋਲਦਾ ਮੈਂ ਤਾਂ ਨਿੱਜੀ ਤੌਰ ਤੇ ਇਹਨਾਂ ਦਾ ਕੋਈ ਸਾਥ ਨਹੀਂ ਦੇ ਰਿਹਾ ਉਸ ਵੇਲੇ ਇਹਨਾਂ ਨੇ ਬੱਜਰ ਗਲਤੀ ਕੀਤੀ ਹੈ ਇਹਦੇ ਲਈ ਸਾਰੇ ਜ਼ਿੰਮੇਵਾਰ ਨੇ ਡੱਲੇ ਵਾਲਾ ਚਾਹੇ ਕੁਛ ਕਹੀ ਭਈ ਉਸ ਵੇਲੇ ਇਹ ਵੀ ਵਿੱਚ ਸੀਗਾ ਜਦੋਂ ਨੌਜਵਾਨਾਂ ਨੂੰ 26 ਜਨਵਰੀ ਨੂੰ ਇਹਨਾਂ ਨੇ ਕਿਹਾ ਵੀ ਇਹ ਸਾਡੇ ਨਹੀਂ ਇਹ ਸਾਰੇ ਵਿੱਚ ਸੀਗੇ ਅੱਜ ਇਹ ਡਰਾਮੇ ਕਰਦੇ ਨੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜਾ ਜੀ ਅੱਜ ਜਨਮ ਦੇਹਾਂਡੇ ਤੇ ਪਹੁੰਚੋ ਸੰਤਾਂ ਦੇ ਸ਼੍ਰੀ ਫਤਗੜ ਸਾਹਿਬ ਦੀ ਧਰਤੀ ਦੇ ਕਿਵੇਂ ਦੇਖਦੇ ਹੋ ਦੇਖੋ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਉਹਨਾਂ ਦਾ ਜਨਮ ਦਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਦਲ ਵੱਲੋਂ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਵੱਲੋਂ ਮਨਾਇਆ ਜਾਂਦਾ ਹਰੇਕ ਸਾਲ ਆਉਂਦੇ ਆ ਜੀ ਹਰੇਕ ਸਾਲ ਆਈਦਾ ਤੇ ਇਕੱਠ ਜਦੋਂ ਸ਼ੁਰੂ ਚ ਲੱਗੇ ਸੀਗੇ ਬਹੁਤ ਘੱਟ ਹੁੰਦਾ ਸੀਗਾ ਹੁਣ ਤਾਂ ਅੱਜ ਦਾ ਇਕੱਠ ਦੇਖ ਕੇ ਮਨ ਖੁਸ਼ ਹੋ ਗਿਆ ਮੈਂ ਗਰਮ ਖਿਆਲੀਆਂ ਦਾ ਐਡਾ ਵੱਡਾ ਆਪਣੀ ਜ਼ਿੰਦਗੀ ਚ ਕਦੇ ਇਕੱਠ ਨਹੀਂ ਦੇਖਿਆ ਐਡਾ ਵੱਡਾ ਕੱਟ ਇਹ ਰਾਜ ਕਰੇਗਾ ਖਾਲਸਾ ਦੀ ਗੱਲ ਕਰਦੇ ਹਾਂ ਪਰ ਸਰਕਾਰ ਤਾਂ ਕਹਿੰਦੀ ਹੈ ਵੀ ਲੋਕਾਂ ਨੂੰ ਸਾਰੇ ਅਧਿਕਾਰ ਮਿਲਦੇ ਨੇ ਫਿਰ ਇਹ ਗੱਲਾਂ बार-बार ਕਿਉਂ ਕਰਦੇ ਦੇਖੋ ਜਿਹੜਾ ਸੱਚਾ ਸਿੱਖ ਹੈ ਗੁਰੂ ਨੂੰ ਸਮਰਪਤ ਹੈ ਠੀਕ ਆ ਉਹ ਖਾਲਸਾ ਰਾਜ ਦੀ ਗੱਲ ਕਰੂਗਾ ਅਸੀਂ 60 ਸਾਲ ਖਾਲਸਾ ਰਾਜ ਮਾਣਿਆ ਹੈ ਹੈਨਾ ਅਸੀਂ ਰਾਜ ਕੀਤਾ ਉਸ ਖਾਲਸਾ ਰਾਜ ਦੀ ਗੱਲ ਕਰਨ ਨੂੰ ਸਾਨੂੰ ਕੌਣ ਰੋਕ ਸਕਦਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਹਚਿਆ ਸੀਗੇ ਸਿੱਖਾਂ ਦੇ ਹਨਾ ਇੰਡੀਅਨ ਸਟੇਟ ਕੋ ਤਾਂ ਹੋਰ ਕੋਈ ਰਾਜਾ ਹੀ ਨਹੀਂ ਹੈ ਰਹੀ ਕੱਲਾ ਸ਼ੇਰੇ ਪੰਜਾਬੇ ਆ ਇਸ ਲਈ ਖਾਲਸਾ ਰਾਜ ਦੀ ਗੱਲ ਕਰਨਾ ਹਰੇਕ ਸਿੱਖ ਦਾ ਫਰਜ਼ ਬਣਦਾ ਦਿੱਲੀ ਡਟੇ ਰਹੇ ਬੜਾ ਲੰਬਾ ਸਮਾਂ ਕਿਵੇਂ ਦੇਖਦੇ ਹੋ ਵੀ ਦੁਬਾਰਾ ਹੁਣ ਜਾਣ ਦੀ ਨੋਬਤ ਆ ਚੁੱਕੀ ਹੈ ਐਮਐਸਪੀ ਪਿੱਛੇ ਦੇਖੋ ਬਹੁਤ ਵੱਡੀ ਬੱਜਰ ਗਲਤੀ ਕੀਤੀ ਆ ਉਸ ਵੇਲੇ ਕਿਸਾਨਾਂ ਨੇ ਹੁਣ ਤਾਂ ਆਪਸ ਵਿੱਚ ਲੜਪੇ ਨਾ ਉਸ ਵੇਲੇ ਆ ਡੱਲੇ ਵਾਲ ਵੀ ਵਿਚੇ ਸੀ ਉਸ ਵੇਲੇ ਦੀਪ ਨੇ ਮੈਨੂੰ ਕਿਹਾ ਸੀ ਕਿ ਇਹਨਾਂ ਨੂੰ ਇੱਕ ਗੱਲ ਸਮਝਾਓ ਮੋਰਚਾ ਨਾ ਚੱਕਣ ਮੈਂ ਕਿਹਾ ਸੀ ਮੋਰਚਾ ਨਾ ਚੱਕੋ ਇਹ ਕਹਿੰਦੇ ਸਰਕਾਰ ਕਹਿੰਦੀ ਹੈ 45 45 ਦਿਨ ਦਾ ਪ੍ਰੋਸੈਸ ਹੈ ਜੇ ਅਸੀਂ ਲਿਖ ਕੇ ਦੇਣਾ ਅਸੀਂ ਕਿਹਾ ਸੀ 45 ਦਿਨ ਦੀ بجائے 2 ਮਹੀਨੇ ਬੈਠੋ ਉਰੇ ਸ਼ਕਰਾਨੇ ਦੇ ਪਾਠ ਕਰਾ ਕੇ ਨਗਾਰੇ ਵੱਜਦੇ ਜਾਵਾਂਗੇ ਲੇਕਿਨ ਨਹੀਂ ਉਸ ਵੇਲੇ ਇਹਨਾਂ ਨੇ ਵੱੱਜਰ ਗਲਤੀ ਕੀਤੀ ਹੈ ਇਹਦੇ ਲਈ ਸਾਰੇ ਜ਼ਿੰਮੇਵਾਰ ਨੇ ਡੱਲੇ ਵਾਲਾ ਚਾਹੇ ਕੁਝ ਕਹੀ ਜਾਵੇ ਉਸ ਵੇਲੇ ਇਹ ਵੀ ਵਿੱਚ ਸੀਗਾ ਜਦੋਂ ਨੌਜਵਾਨਾਂ ਨੂੰ 26 ਜਨਵਰੀ ਨੂੰ ਇਹਨਾਂ ਨੇ ਕਿਹਾ ਵੀ ਇਹ ਸਾਡੇ ਨਹੀਂ ਇਹ ਸਾਰੇ ਵਿੱਚ ਸੀਗੇ ਅੱਜ ਇਹ ਡਰਾਮੇ ਕਰਦੇ ਨੇ ਇਸ ਲਈ ਜਿਹੜੀ ਇਹਨਾਂ ਨੇ ਗਲਤੀ ਕੀਤੀ ਹੈ ਉਹਦਾ ਖਿਆਮਜਾ ਭੁਗਤ ਰਹੇ ਨੇ ਉਸ ਵੇਲੇ ਇਹਨਾਂ ਨੇ ਮੋਰਚਾ ਚੱਕ ਕੇ ਭੱਜੇ ਇਹ ਕਿ ਪੰਜਾਬ ਚ ਚੋਣਾਂ ਆਸੀਆਂ ਰਾਜੇਵਾਲ ਵਰਗੇ ਜਿਹੜੇ ਕਦੇ ਪਿੰਡ ਦੇ ਮੈਂਬਰ ਪੰਚਾਇਤ ਨਹੀਂ ਬਣੇ ਇਹਨਾਂ ਨੇ ਮੁੱਖ ਮੰਤਰੀ ਦੀਆਂ ਫੀਲਿੰਗਾਂ ਲਈਆਂ ਤੇ ਅਜੋਖਿਆਮਜਾ ਭੁਗਤ ਰਹੇ ਨੇ ਫੇਰ ਚੱਲ ਪਏ ਦਿੱਲੀ ਨੂੰ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਹਾਲੇ ਅਸੀਂ ਕੋਈ ਸਾਥ ਨਹੀਂ ਦੇ ਰਹੇ ਐਮੀ ਮੈਂ ਝੂਠ ਬੋਲਦਾ ਮੈਂ ਤਾਂ ਨਿੱਜੀ ਤੌਰ ਤੇ ਇਹਨਾਂ ਦਾ ਕੋਈ ਸਾਥ ਨਹੀਂ ਦੇ ਰਿਹਾ ਜਗਜੀਤ ਸਿੰਘ ਢੱਲੇਵਾਲ ਤਾਂ 13 ਤਰੀਕ ਦੀ ਕੱਲ ਦੀ ਕਾਲ ਦੇ ਰਹੇ ਨੇ ਵੀ ਦਿੱਲੀ ਜਾਣਾ ਰਾਜੇਵਾਲ ਸਾਹਿਬ ਹੁਣ ਉਗਰਾਹਾਂ ਉਹ ਤਾਂ ਕਹਿੰਦੇ ਵੀ 16 ਤਰੀਕ ਭਾਰਤ ਬੰਦਾ ਦਰਾਨ ਕੀਤਾ ਉਹ ਕਿਹਦੇ ਵਿੱਚ ਰੱਖਦੇ ਹਾਂ ਬਿਲ ਅਲੱਗ-ਅਲੱਗ ਲੱਗਦਾ ਵੀ ਦੋ ਪਾਰਟ ਹੋ ਚੁੱਕੀਆਂ ਪਾਰਟੀਆਂ ਇਹ ਪਹਿਲਾਂ ਹੀ ਅਲੱਗ-ਅਲੱਗ ਸੀਗੇ 32 34 ਬਣਾਈ ਫਿਰਦੇ ਨੇ ਇਹ ਕਾਮਰੇਡਾਂ ਬਾਰੇ ਦੀਪ ਦੱਸ ਗਿਆ ਤੀ ਇਹ ਕੁੱਤੇ ਦੇ ਹੱਡ ਨੇ ਸਾਰੇ ਇਹਨਾਂ ਨੂੰ ਪੰਜਾਬ ਨੂੰ ਸਿੱਖ ਪੰਥ ਨੂੰ ਇਹਨਾਂ ਤੇ ਬਿਲਕੁਲ ਇਤਵਾਰ ਨਹੀਂ ਕਰਨਾ ਚਾਹੀਦਾ ਇਹ ਬਹੁਤ ਹੀ ਗਲਤ ਬੰਦੇ ਨੇ ਇਹਨਾਂ ਨੇ ਬੰਦੇ ਮਰਾਉਣੇ ਨੇ ਪੰਜਾਬ 'ਚ ਅਸੀਂ ਕਿਸੇ ਕੀਮਤ ਤੇ ਬੰਦੇ ਵਰਨ ਨਹੀਂ ਦੇਣੇ ਸਾਡੇ ਅਸੀਂ ਆਪਣੇ ਬੰਦਿਆਂ ਦੇ ਨਾਲ ਪੰਜਾਬ ਦੇ ਨਾਲ ਖੜਨਾ ਇਹਨਾਂ ਕਾਮਰੇਡਾਂ ਦਾ ਸਾਡਾ ਸਿੱਖ ਪੰਥ ਦਾ ਕੋਈ ਵਾਅ ਵਾਸਤਾ ਨਹੀਂ ਆਪਦੇ ਬਾਡਰਾਂ ਦੇ ਜਿਹੜੀ ਬੀਐਸਐਫ ਲੱਗੀ ਕਿਵੇਂ ਦੇਖਦੇ ਹੋ ਰਵੇ ਸਰਕਾਰ ਦਾ ਦੇਖੋ ਸਰਕਾਰ ਨੇ ਪਿਛਲੀ ਵਾਰ ਵੀ ਲਾਈਦੀ ਪਿਛਲੀ ਵਾਰ ਪੰਥ ਦੀ ਨਾਲ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਸੀ ਪਤਾ ਤਾਂ ਇਹ ਕਿਉਂ ਲੱਗਣਾ ਨਾ ਪਤਾ ਤਾਂ ਇਹ ਕਿ ਲੱਗਣਾ ਪਿਛਲੀ ਵਾਰ ਤਾਂ ਪੰਥ ਮੂਰੇ ਹੋ ਕੇ ਦੀਪ ਸਿੱਧੂ ਦੀ ਅਗਵਾਈ ਹੇਠ ਲੜ ਰਹੇ ਸੀ ਅਸੀਂ ਯਾਰ ਬਿਲਕੁਲ ਨਹੀਂ ਹੈਗਾ ਬਿਲਕੁਲ ਨਹੀਂ ਹੈਗਾ ਅਸੀਂ ਤਾਂ ਬਿਲਕੁਲ ਨਹੀਂ ਜਿੰਨੇ ਗਰਮਖਿਆਲੀ ਨੇ ਹਾਲੇ ਤੱਕ ਇਹਨਾਂ ਦੇ ਨਾਲ ਨਹੀਂ ਕੋਈ ਵੀ ਹਾਲੇ ਇਹ ਕਰਨ ਹੁਣ ਕੀ ਕਰਦੇ ਨੇ ਪਿਛਲੀ ਵਾਰ ਇੱਕ ਵੀ ਇਹਨਾਂ ਨੇ ਵੈਰੀਗੇਟਰੀ ਤੋੜਿਆ ਜਿੰਨੇ ਨੌਜਵਾਨ ਦੀਪ ਦੇ ਨਾਲ ਸੀ ਜਿੰਨੇ ਸੰਤਾਂ ਦੇ ਸਮਰਗਮ ਦੀ ਸਮਰਥਕ ਦੀ ਉਹਨਾਂ ਸਾਰਿਆਂ ਨੇ ਬੈਰੀਕੇਡ ਤੋੜੇ ਉਹਨਾਂ ਨੇ ਪੁਲਿਸ ਦੀਆਂ ਭਾਜੜਾਂ ਪਵਾਈਆਂ ਹੁਣ ਇਹਨਾਂ ਨੂੰ ਲੱਗ ਜੂਗਾ ਪਤਾ ਇਹ ਕਿੰਨੇ ਕੁ ਜੋਗੇ ਨੇ ਹਨਾ ਇਹ ਤਾਂ ਜਿੱਥੇ ਜਿਹੜਾ ਨੂੰ ਰੋਕਦਾ ਤਾਂ ਪਿਛਲੀ ਵਾਰ ਵੀ ਯਾਰ ਪਿਛਲੀ ਵਾਰ ਦਿੱਲੀ ਖਾਲਸਾ ਪੰਥ ਲੈ ਕੇ ਗਿਆ ਦੀਪ ਸਿੱਧੂ ਲੈ ਕੇ ਗਿਆ ਇਸ ਕਰਕੇ ਜਿਹੜਾ ਦੀਪ ਸਿੱਧੂ ਦੀ ਅਗਵਾਈ ਚ ਅਸੀਂ ਗਏ ਸੀ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਚ ਗਏ ਸੀ ਐਤਕੀ ਸਾਡਾ ਤਾਂ ਸਾਡੀ ਤਾਂ ਕੋਈ ਇਹਨਾਂ ਨੂੰ ਸਪੋਰਟ ਨਹੀਂ ਹੈਗੀ ਕੋਈ ਮੈਨੂੰ ਇਹ ਵੀ ਪਤਾ ਲੱਗਿਆ ਵੀ ਕਾਮਰੇਡ ਨਹੀਂ ਜਾ ਰਹੇ ਪਰ ਅਸੀਂ ਲੈਣਾ ਕੀ ਆ ਜੱਤਾ ਡੱਲੇ ਵਾਲ ਵਿੱਚ ਦੀ ਯਾਰ ਤੁਹਾਨੂੰ ਫੋਨ ਤਾਂ ਨਹੀਂ ਆਇਆ ਵੀ ਸਾਡੇ ਨਾਲ ਚੱਲੋਗੇ ਮੈਂ ਇਹਨਾਂ ਦੇ ਚੱਕਦਾ ਹੀ ਨਹੀਂ ਜੀ ਨਾ ਮੇਰੇ ਕੋਈ ਇਹਨਾਂ ਦੇ ਨੰਬਰ ਨੇ ਸਾਡੇ ਇਹਨਾਂ ਨਾਲ ਕੀ ਵਾਅ ਵਸਤਾ ਸਸੀਬ ਪੰਜਾਬ ਦੇ ਖਾਲਸਾ ਰਾਜ ਦੀ ਗੱਲ ਕਰ ਰਹੇ ਆ ਸਾਡਾ ਇਹਨਾਂ ਨਾਲ ਸੰਬੰਧੇ ਕੋਈ ਨਹੀਂ ਐਸਪੀ ਕੀ ਬੜੀ ਗੱਲ ਆ ਯਾਰ ਉਸ ਵੇਲੇ ਲੈ ਕੇ ਆਉਂਦੇ ਜੇ ਐਮਐਸਪੀ ਜਿਹੜਾ ਨੂੰ ਮਿਲਿਆ ਕੁਛ ਨਹੀਂ ਜਸ਼ਨ ਕਾਦੇ ਮਨਾਏ ਸਰਕਾਰ ਨੇ ਰਿਟਰਨ ਚ ਨਹੀਂ ਦਿੱਤਾ ਇਹਨਾਂ ਨੂੰ ਕੁਛ ਵੀ ਨਹੀਂ ਹੈ ਇਹਨਾਂ ਕੋਲ ਕੁਛ ਵੀ ਨਹੀਂ ਹੈ ਬਿਲਕੁਲ ਨਹੀਂ ਇਹ ਇਹ ਝੂਠ ਬੋਲੇ ਨੇ ਉਸ ਵੇਲੇ ਸਾਡੇ ਕਹਿਣ ਦੇ ਬਾਵਜੂਦ ਬੋਲੇ ਨੇ ਔਰ ਇਹ ਜਸ਼ਨ ਕਾਦੇ ਮਨਾਏ ਜਿਹੜਾ 5-7000 ਕਰੋੜ ਰੁਪਈਆ ਪੰਥ ਨੇ ਲਾਇਆ ਸਾਡੇ ਲੰਗਰਾਂ ਵਾਲਿਆਂ ਨੇ ਲਾਇਆ ਉਹਦਾ ਹਿਸਾਬ ਦੇਣ ਇਹ ਉਹ ਕਿੱਥੇ ਗਿਆ ਜਦ ਤੁਸੀਂ ਜਿੱਤੇ ਹੀ ਨਹੀਂ ਕੋਸ ਤੁਸੀਂ ਐਮਐਸਪੀ ਵੀ ਲਾਗੂ ਨਹੀਂ ਕਰਾਈ ਆ ਆ ਬੂਟਾ ਸਿੰਘ ਉਹਦੀ ਬੁਰਜ ਦੀ ਖੱਲ ਨਹੀਂ ਦੇੜੀ ਉਹਨੇ ਮੱਕੜ ਨੇ ਮੱਕੜ ਨੇ ਉਹਦੀ ਖੱਲ ਦੇੜਤੀ ਇੱਕ ਇੰਟਰਵਿਊ ਚ ਮੈਂ ਦੇਖੀ ਐ ਇਸ ਵਾਸਤੇ ਤੁਹਾਨੂੰ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਹੁਣ ਇਹਨਾਂ ਨੂੰ ਪੁੱਛੋ ਵੀ ਜਸ਼ਨ ਕਾਦੇ ਮਨਾਏ ਧੀ ਜਦ ਦੀਪ ਦੂਰ ਮੈਂ ਖੁਦ ਨੇ ਨੂੰ ਕਿਹਾ ਸੀ ਕਿ ਮੋਰਚਾ ਨਾ ਚੱਕੋ ਹੁਣ ਕਾਦੀ ਫੇਰ ਕਾਲ ਦੇ ਦੀ ਸਵਾਲ ਇਹੀ ਹੈ ਵੀ ਜਦੋਂ ਕਹਿੰਦੇ ਵੀ ਦਿੱਲੀ ਮੋਰਚਾ ਫਤਿਹ ਹੋ ਗਿਆ ਜਦੋਂ ਫੁੱਲਾਂ ਦੇ ਨਾਲ ਪੰਜਾਬ ਦੇ ਵਿੱਚ ਹਰਿਆਣੇ ਦੇ ਵਿੱਚ ਸਵਾਗਤ ਕੀਤਾ ਗਿਆ ਫਿਰ ਦੁਬਾਰਾ ਕਿਉਂ ਜਾਣ ਦੀ ਲੋੜ ਪੈ ਗਈ ਮੰਗਾ ਉਹੀ ਨੇ ਦੁਬਾਰਾ ਇਹ ਗੁਰੂ ਨੂੰ ਸਮਰਪਤ ਨਹੀਂ ਪੰਜਾਬ ਨੂੰ ਸਮਰਪਤ ਨਹੀਂ ਇਹ ਝੂਠ ਦਾ ਪਲੰਦਾ ਇਹਨਾਂ ਦਾ ਸਾਰਾ ਕੁਝ ਔਰ ਇਹ ਬਿਜ਼ਨਸਮੈਨ ਨੇ ਹੁਣ ਇਹਨਾਂ ਦੇ ਮੈਂ ਮੈਂ ਇੱਕ ਅੱਗੇ ਕਹਿੰਦਾ ਰਹੀ ਦੀ ਇਹਨਾਂ ਦੇ ਬਹੁਤਿਆਂ ਦੇ ਬੀਪਿਆਂ ਚੋਂ ਆਟਾ ਮੁੱਕ ਗਿਆ ਤਾਂ ਸੰਘਰਸ਼ ਵਾਰ-ਵਾਰ ਛੇੜਦੇ ਨੇ ਇਸ ਲਈ ਖਾਲਸਾ ਪੰਥ ਔਰ ਖਾਸ ਕਰਕੇ ਵਿਦੇਸ਼ੀ ਸਿੱਖਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਦੀ ਕੋਈ ਹੈਲਪ ਨਾ ਕਰਿਓ ਠੀਕ ਹੈ